ਓਏ,
ਸਤਿ ਸ਼੍ਰੀ ਅਕਾਲ ਜੀ। ਆਹ ਦੇਖੋ ਜੀ, ਸਾਡੀ ਕਲਾਕਾਰਨੀ
ਮੇਰੇ ਕੱਪੜੇ ਨੀ ਚੱਜ ਦੇ ਪਾਏ।
ਉਹ ਲੱਗ ਰਹੀ ਹੈ ਜੀ ਬਣਾਉਣਾ ਚੁੱਲ੍ਹਾ। ਦੇਖੋ ਜੀ, ਕਲਾਕਾਰ ਗੋਹਾ ਵੀ ਪੱਥ ਲੈਂਦੇ ਨੇ, ਚੁੱਲ੍ਹਾ ਵੀ ਬਣਾ ਲੈਂਦੇ ਨੇ।
ਕੋਈ ਜ਼ਰੂਰੀ ਆ?
ਆਹ ਦੇਖੋ ਜੀ,
ਓਹੋ,
ਦੁਪਹਿਰੇ ਦੁਪਹਿਰੇ ਇਹਨੂੰ ਐ ਨਹੀਂ ਹੁੰਦਾ ਵੀ ਪੈ ਜਾ ਮੌਜ ਨਾਲ, ਕੱਲ੍ਹ ਨੂੰ ਪ੍ਰੋਗਰਾਮ 'ਤੇ ਜਾਣਾ।
ਲੈ ਧੁੱਪੇ ਸੁੱਕ ਜੂਗਾ।
ਕਰੋ ਜੀ ਗੱਲਾਂ।
ਕੀ ਕਰੇਗਾ? ਲੈ ਫਿਰ, ਹਾਂ, ਕਿਉਂ ਕਰੇਗਾ ਵੀ ਦੱਸ। ਮੈंने ਤਾਂ ਚੱਲ ਧੁੱਪੇ ਬੈਠਣਾ ਹੀ ਬੈਠਣਾ, ਤੁਸੀਂ ਕਿਉਂ ਧੁੱਪੇ ਮੱਚਣ ਲੱਗ ਰਹੇ ਨਾਲ? ਤੁਸੀਂ ਤੁਸੀਂ ਤਾਂ ਕੂਲਰ ਥੱਲੇ
ਦੇਖੋ ਜੀ, ਇਹ ਐਂ ਕਹਿੰਦੀ ਹੈ ਜੀ ਵੀ ਐਂ ਬਣਾਉਣਾ ਸਿੱਖੋ ਜੀ ਚੁੱਲ੍ਹਾ।
ਸਮਾਰਨੀ ਮੈਂ ਤਾਂ ਚੁੱਲ੍ਹਾ ਖਰਾਬ। ਕਿਉਂ ਇਹ ਦੇਖੀ।
ਆਹ ਦੇਖੋ ਜੀ, ਜੇ ਕਿਸੇ ਨੇ ਬਣਾਉਣਾ ਹੋਇਆ ਜੀ, ਕਮੈਂਟ ਕਰਦੀ ਹੈ ਜੀ, ਅਸੀਂ WhatsApp ਰਾਹੀਂ ਭੇਜ ਦਾਂਗੇ ਤੁਹਾਨੂੰ ਚੁੱਲ੍ਹਾ ਬਣਾ ਕੇ। ਆਹ ਦੇਖੋ ਜੀ, ਇਹਨੂੰ ਤਾਂ ਆਪ ਵੀ ਬਣਾਉਣਾ ਆਉਂਦਾ ਜੀ। ਆਹ ਕੀ ਕਹਿੰਦੇ ਹੁੰਦੇ ਨੇ ਇਹਨੂੰ, ਗੋਹਾ ਜਿਹਾ, ਇਹਨੂੰ ਆ ਵੀ ਚਿੱਕੜ ਜਿਹਾ ਵੀ ਬਣਾਉਣਾ ਆਉਂਦਾ ਜੀ।
ਕਿਉਂ ਸਤ ਕੂਲਰ ਅੱਗੇ ਨਹੀਂ ਪੈ ਜਾਂਦੇ ਜਾ ਕੇ?
ਆਹ ਦੇਖੋ, ਸਟਾਈਲ ਵੀ ਮਾਰਦੀ ਜੀ ਇਹ।
ਬਸ ਪੈ ਜਾਓ ਤੁਸੀਂ ਜਾ ਕੇ। ਹੋਰ ਤੁਹਾਨੂੰ ਕੰਮ ਨਹੀਂ ਹੈਗਾ ਕੋਈ? ਮਾੜਾ ਜਿਹਾ ਕੰਮ ਕਰਦੀ ਹਾਂ, ਉਸ ਦੀ ਵੀਡੀਓ ਬਣਾਉਣ ਲੱਗ ਜਾਣਗੇ ਚੱਕ ਕੇ ਫੋਨ। ਫੋਨ ਕਾਹਦਾ ਹੋਊਗਾ ਤੁਹਾਡੇ ਕੋਲ? ਤਾਂ ਕੈਮਰੇ ਹੋਣਾ।